ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਸ਼ਬਦ ਮਤਲਬ ਅੱਜ ਦੇ ਦਿਨ ਦਾ ਸਾਹਿਬਜ਼ਾਦੇ ਮਹਾਰਾਜ ਜੀ ਨੂੰ ਜਦੋਂ ਪਾਪੀਆਂ ਨੇ ਰਾਜਿਆਂ ਨੇ ਹੁਕਮ ਦਿੱਤਾ ਸੀ ਤਾਂ ਉਸ ਟਾਈਮ ਦਾ ਬਰਲਾਪ ਆ ਦੀਵਾਰ ਦਾ, ਉਸ ਟਾਈਮ ਦਾ ਬਰਲਾਪ ਆ। ਲਾਲਾਂ ਨੂੰ ਦੀਵਾਰ ਪੁੱਛਦੀ, ਲਾਲਾਂ ਨੂੰ ਦੀਵਾਰ ਪੁੱਛਦੀ, ਤੁਸੀਂ ਕਿਸ ਅੰਬੜੀ ਦੇ ਜਾਏ। ਲਾਲਾਂ ਨੂੰ ਦੀਵਾਰ ਪੁੱਛਦੀ, ਲਾਲਾਂ ਨੂੰ ਦੀਵਾਰ ਪੁੱਛਦੀ, ਤੁਸੀਂ ਕਿਸ ਅੰਬੜੀ ਦੇ ਜਾਏ। ਲਾਲਾਂ ਨੂੰ ਦੀਵਾਰ ਪੁੱਛਦੀ। ਪਿਤਾ ਦਸ਼ਮੇਸ਼ ਜੀ ਤੇ ਮਾਤਾ ਗੁਜਰੀ ਦੇ ਲਾਲਿਆਂ, ਪਿਤਾ ਦਸ਼ਮੇਸ਼ ਜੀ ਤੇ ਮਾਤਾ ਗੁਜਰੀ ਦੇ ਲਾਲਿਆਂ, ਤੁਸੀਂ ਕਿਸ ਅੰਬੜੀ ਦੇ ਜਾਏ। ਲਾਲਾਂ ਨੂੰ ਦੀਵਾਰ ਪੁੱਛਦੀ, ਲਾਲਾਂ ਨੂੰ ਦੀਵਾਰ ਪੁੱਛਦੀ, ਤੁਸੀਂ ਕਿਸ ਅੰਬੜੀ ਦੇ ਜਾਏ। ਲਾਲਾਂ ਨੂੰ ਦੀਵਾਰ ਪੁੱਛਦੀ। ਪਟਣੇ ਸਾਹਿਬ ਦਾ ਜਨਮ ਗੁਰਾਂ ਦਾ, ਪਟਣੇ ਸਾਹਿਬ ਦਾ ਜਨਮ ਗੁਰਾਂ ਦਾ, ਅਨੰਦਪੁਰ ਡੇਰੇ ਲਾਏ। ਲਾਲਾਂ ਨੂੰ ਦੀਵਾਰ ਪੁੱਛਦੀ, ਤੁਸੀਂ ਕਿਸ ਅੰਬੜੀ ਦੇ ਜਾਏ। ਲਾਲਾਂ ਨੂੰ ਦੀਵਾਰ ਪੁੱਛਦੀ। ਹੇਠ ਗੁਰਾਂ ਦੇ ਨੀਲਾ ਘੋੜਾ, ਹੇਠ ਗੁਰਾਂ ਦੇ ਨੀਲਾ ਘੋੜਾ, ਕਾਠੀ ਦੇ ਨਾਲ ਸਜਾਏ। ਲਾਲਾਂ ਨੂੰ ਦੀਵਾਰ ਪੁੱਛਦੀ, ਤੁਸੀਂ ਕਿਸ ਅੰਬੜੀ ਦੇ ਜਾਏ। ਲਾਲਾਂ ਨੂੰ ਦੀਵਾਰ ਪੁੱਛਦੀ। ਚਰਨ ਗੁਰਾਂ ਦੇ ਮਖਮਲੀ ਜੋੜਾ, ਚਰਨ ਗੁਰਾਂ ਦੇ ਮਖਮਲੀ ਜੋੜਾ, ਜੀ ਤਿੱਲੇ ਦੇ ਨਾਲ ਸਜਾਏ। ਲਾਲਾਂ ਨੂੰ ਦੀਵਾਰ ਪੁੱਛਦੀ, ਤੁਸੀਂ ਕਿਸ ਅੰਬੜੀ ਦੇ ਜਾਏ। ਲਾਲਾਂ ਨੂੰ ਦੀਵਾਰ ਪੁੱਛਦੀ।
ਪਿਤਾ ਦਸ਼ਮੇਸ਼ ਜੀ ਤੇ ਮਾਤਾ ਗੁਜਰੀ ਦੇ ਲਾਲਿਆਂ, ਪਿਤਾ ਦਸ਼ਮੇਸ਼ ਜੀ ਤੇ ਮਾਤਾ ਗੁਜਰੀ ਦੇ ਲਾਲਿਆਂ, ਤੁਸੀਂ ਕੈਸੀ ਅੰਬੜੀ ਦੇ ਜਾਏ, ਤੁਸੀਂ ਕੈਸੀ ਅੰਬੜੀ ਦੇ ਜਾਏ, ਲਾਲਾਂ ਨੂੰ ਦਵਾਰ ਪੁੱਛਦੀ, ਲਾਲਾਂ ਨੂੰ ਦਵਾਰ ਪੁੱਛਦੀ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।